ਫਿਰ ਹੁਣ ਆਪਣਾ ਇਹਦੀ ਤਾਂ ਰਹਿ ਗਈ ਕੱਲੀ ਰੀਲ।
ਹਾਂ।
ਠੀਕ ਹੈ ਨਾ? ਇਹਨੂੰ ਰੀਲ ਨੂੰ ਆਪਾਂ ਬਾਅਦ ਚ ਰੱਖਾਂਗੇ ਤੇ ਜੇ ਆਪਾਂ ਐਂ ਕਰੀਏ ਯਾਰ, ਉਹ ਚਾਰ ਆਪਣਾ ਬਾਹਲਾ ਖਰਾਬ ਹੋਇਆ ਪਿਆ। ਤੇ ਉੱਥੇ ਚੱਲੋ, ਚਾਰ ਨੂੰ ਦੇਈਏ ਢੱਕ, ਠੀਕ ਹੈ ਨਾ?
ਹਾਂ।
ਤੇ ਜਿਹੜਾ ਖਰਾਬ ਹੋਇਆ ਪਿਆ, ਲੋਕ ਐਵੇਂ ਝੇਡਾਂ ਵਾਲਾ ਕੰਮ ਹੋ ਜੂ। ਹੁਣ ਕਣਕ ਨੂੰ ਕਹਿਣ ਆਉਣਗੇ ਤੇ ਉਹਦੇ ਨਾਲ ਵੀ ਆ ਕੇ ਪਹਿਲਾਂ ਇਹ ਪੁੱਛਿਆ ਕਰੂ ਵੀ ਆਹ ਕੀ ਹੋਇਆ ਫਲਾਨਾ ਧਿਉਂਕਾ, ਆਪਣੀ ਐਵੇਂ ਬੇਇੱਜ਼ਤੀ ਦਾ ਕੰਮ ਹੈ।
ਤੇ ਸਾਰੇ ਪਿੰਡ 'ਚ ਪਾ ਦੇਣਗੇ ਰੌਲਾ।
ਸਾਰੇ ਪਿੰਡ ਚ ਪਾਉਣਗੇ ਰੌਲਾ। ਯਾਰ ਖਰਾਬ ਵੀ ਬਾਹਲਾ ਹੋਇਆ ਪਿਆ ਤੇ ਪੱਟਣਾ ਵੀ ਇੱਧਰ। ਆਹ ਤਾਂ ਯਾਰ ਆਪਣੇ ਕਿਸੇ ਰੇਹ ਦੇ ਵੀ ਨਹੀਂ ਕੰਮ ਆਉਣਾ, ਹਨਾ?
ਇਹਦਾ ਬਾਈ ਸਿੱਟਣਾ ਪਊ ਇਹਦਾ ਖੇਤ ਮੇਰੇ ਹਿਸਾਬ ਨਾਲ।
ਇਹ ਤਾਂ ਜਾਂ ਤਾਂ ਡਰੇਨ ਡਰੂਨ ਚ ਸਿੱਟੇ ਅੱਗੇ ਚੱਕ ਕੇ। ਇਹ ਤਾਂ ਉਧਰ ਦੇਣੇ ਫਿਰ ਆ ਗਏ। ਯਾਰ ਸਾਰਾ ਹੀ ਗਲ ਗੁਲ ਗਿਆ। ਇਹ ਤਾਂ ਲੈ ਤਾਂ ਭਲੇ ਆਪਾਂ ਗਈ।
ਹਾਂ।
ਬਿਨਾਂ ਜਾਣਕਾਰੀ ਤੋਂ ਚਾਰ ਨਹੀਂ ਪਾਉਣਾ ਚਾਹੀਦਾ। ਇਹ ਤਾਂ ਪੁੱਛ ਕੇ ਪਾਇਆ ਹੋਵੇ ਹਨਾ। ਇਹ ਤਾਂ ਜੀ ਪਏ ਪਏ ਆ।
ਇਹਦਾ ਹੋ ਗਿਆ ਖਰਾਬ ਬਾਈ ਆਪਣਾ ਜਮਾਂ ਹੀ।
ਥੱਲੋਂ ਵੀ ਬਾਹਲਾ ਖਰਾਬ।
ਬਾਈ ਆਪਾਂ ਇੱਧਰ ਆਏ ਤਾਂ ਹੈਗੇ ਆ ਹੁਣ, ਤੇ ਮਸ਼ੀਨ ਵਾਲੇ ਨੂੰ ਤਾਂ ਕਹਿ ਚੱਲ ਕੇ ਕਣਕ ਆਉਣ ਵਾਲੀ ਆ ਵੀ ਆਹ ਬਾਈ ਫਲਾਨੀ ਤਰੀਕ ਨੂੰ ਵੱਢ ਦੂਗਾ।
ਹਾਂ, ਚਲੋ ਹੋ ਚੱਲਦੇ ਆਪਾਂ।
ਚੱਲ ਫਿਰ ਦੂਜਾ ਕੰਮ ਬਾਅਦ ਚ ਕਰਾਂਗੇ।
ਆ ਜਾਓ। ਠੀਕ ਹੈ।
ਬਾਈ ਆ ਜਾ, ਬਾਈ ਘਰੇ ਹੀ ਆ। ਚਾਰ ਲੋਡ ਕਰੀ ਜਾਂਦੇ ਆ। ਚਾਰ ਬਾਰੇ ਵੀ ਆਪਾਂ ਪੁੱਛ ਲਗੇ ਬਾਈ ਨੂੰ ਕਿਵੇਂ ਪਾਇਆ ਕਿ ਨਹੀਂ।
ਇਹ ਵੀ ਕਰ ਜਾਂਦੇ ਆ ਗੱਲ।
ਚੱਲ ਪੁੱਛਦੇ ਆ ਫਿਰ ਬਾਈ ਨੂੰ।
ਆ ਜਾਓ। ਆਪਾਂ ਵਧੀਆ ਟਾਈਮ ਤੇ ਆ ਗਏ।
ਵਧੀਆ ਚੰਗਾ ਹੁੰਦਾ ਹੈ।
ਕਣਕ ਦਾ ਪਹਿਲਾਂ ਹੀ ਕਿਹਾ ਚੰਗਾ ਹੁੰਦਾ, ਮੁੜ ਕੇ ਮੌਕੇ ਤੇ ਕੱਸ ਪੈ ਜਾਂਦਾ।
ਮੁੜ ਕੇ ਅਗਲਾ, ਹਾਂ, ਇੱਕ ਤਾਂ 7 ਕੁ ਦਿਨਾਂ ਦਾ ਸੀਜ਼ਨ ਹੁੰਦਾ ਹੈ। ਮੁੜ ਕੇ ਅਗਲਾ ਕਹਿੰਦਾ ਬਈ ਮੇਰੇ ਕੋਲ ਤਾਂ ਅੱਜ ਟਾਈਮ ਹੈ ਨਹੀਂਗਾ।
ਹਾਂ ਹਾਂ, ਸਹੀ ਗੱਲ ਹੈ।
ਕਹਿ ਚੱਲ ਕੇ ਨਾਲੇ ਬਾਈ ਨੂੰ ਪੁੱਛ ਲਗੇ ਚਾਰ ਦਾ ਆਪਾਂ।
ਹਾਂ ਹਾਂ।
ਹਾਂ ਕਿਵੇਂ ਆ? ਆ ਜਾਓ ਗਾਹੀਂ ਆ ਜਾਓ। ਉਹ ਐਂ ਕਰੋ ਓਏ, ਦਵਾ ਕੰਜਰ ਦਾ ਉਹ ਕਰਕੇ ਨੂੰ ਢੱਕ ਦਿਓ, ਪਤਾ ਨਾ ਲੱਗੇ। ਆਓ ਯਾਰ, ਕਿਵੇਂ ਆਏ?
ਹੋਰ ਬਾਈ ਕੀ ਹਾਲ ਆ?
ਹੋਰ ਕਿਵੇਂ, ਠੀਕ ਠਾਕ ਆ ਬਾਈ?
ਕੀ ਹਾਲ ਹੈ? ਕਿਵੇਂ ਠੀਕ ਆ?
ਹੋਰ ਬਾਈ
ਕਿਵੇਂ ਚੱਪਲਾਂ ਨਾਲ ਕੁੱਟੀ ਜਾਂਦਾ ਚਾਰ ਨੂੰ?
ਦੁਪਹਿਰੇ ਆ ਗਏ ਅੱਜ?
ਪਹਿਲੀ ਵਾਰ ਵੇਖਿਆ ਇਸ ਤਾਂ।
ਉਹ ਯਾਰ ਚਾਰ ਪਤਾ ਕੀ ਹੈ ਯਾਰ, ਮੈਂ ਤੁਹਾਨੂੰ ਸਾਰੀ ਗੱਲ ਸਿੱਧੀ ਦੱਸਦਾ, ਕੋਈ ਦਿਲ ਦੀ ਗੱਲ ਦੱਸਦਾ ਨਹੀਂ ਹੁੰਦਾ।
ਹੂੰ।
ਚਾਰ ਇੱਕ ਤਾਂ ਪਿਆ ਬੜਾ ਵਧੀਆ ਹੈ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਅਸੀਂ ਰੇਹ ਤਿਆਰ ਕਰੀ ਸੀ, ਇਹ ਵੀ ਬਹੁਤ ਤਕੜੀ ਬਣ ਗਈ।
ਅੱਛਾ।
ਅੱਛਾ, ਰੇਹ ਤਿਆਰ ਕਰੀ ਜਾਂਦਾ।
ਆਹ ਰੇਹ ਹੈ ਇਹ। ਇਹ ਕੋਈ ਕਹਿੰਦਾ ਮੈਨੂੰ ਐਵੇਂ ਕਹਿ
ਹਾਂ ਰੇਹ।
ਹਾਂ
ਦਿੰਦਾ ਵੀ ਗਾਲਾਂ ਤੂੰ ਤਾਂ ਗਾਲ ਲੈ ਯਾਰ, ਉਹ ਹੈ।
ਹਾਂ ਹਾਂ।
ਇਹ ਰੇਹ ਹੈ, ਰੇਹ ਬਹੁਤ ਤਕੜੀ ਤਿਆਰ ਹੈ। ਇਹ ਤਾਂ ਜਦੋਂ ਹੁਣ ਜਿੱਥੇ ਮੱਕੀ ਬੀਜਣੀ ਹੈ ਉੱਥੇ ਹੀ ਪੈਣੀ ਹੈ ਇਹ।
ਹੂੰ ਹੂੰ।
ਉਹ ਕੀ ਕਹਿੰਦੇ ਹੁੰਦੇ ਆਰਗੈਨਿਕ, ਉਹ ਤਿਆਰ ਕਰ ਰਹੇ ਆ।
ਅੱਛਾ ਅੱਛਾ।
ਜਿੱਥੇ ਹੁਣ ਮੱਕੀ ਬੀਜਾਂਗੇ ਉੱਥੇ ਹੀ ਇਹ ਰੇਹ ਪਊ ਗਿਆ।
ਹਾਂ,
ਤੁਹਾਨੂੰ ਇੱਧਰ ਵੀ ਦਿਖਾਉਣਾ, ਆਪਾਂ ਬਹਿ ਕੇ ਗੱਲ ਕਰਦੇ ਤੁਹਾਡੇ ਨਾਲ ਸ਼ਾਮੇ। ਇਹ ਤਾਂ ਮੈਂ
ਤੇ ਆ ਵੀ
ਉੱਥੇ
ਕੁੱਟਦਾ ਤਾਂ ਤਾਂ ਸੀ,
ਬਲਾਂ ਖਰਾਬ ਜੇ ਕਰੀ ਬੈਠੇ।
ਹੋਰ ਮਸ਼ੀਨ ਦਾ ਆਖਣ ਆਏ ਸੀ ਅਸੀਂ ਤਾਂ।
ਇਹ ਤਾਂ ਮੈਂ
ਚੱਲ ਹੁਣ ਤੇਰੇ ਚਾਰ ਬਾਰੇ ਦੇ ਸਾਨੂੰ ਜਾਣਕਾਰੀ, ਚਾਰ ਅਸੀਂ ਵੀ ਪਾਵਾਂਗੇ।
ਅੱਛਾ ਚਲੋ ਆਜੋ, ਇੱਥੇ ਬੈਠੋ, ਮੈਂ ਤੁਹਾਨੂੰ ਛਾਵੇਂ ਬੈਠੋ, ਮੈਂ ਚਾਹ ਪਾਣੀ ਬਣਾਉਣੇ ਤੇ ਮੈਂ ਤੁਹਾਨੂੰ ਦੱਸਦਾ।
ਪਤਾ ਕੀ ਗੱਲ ਸੀ?
ਅੱਛਾ।
ਯਾਰ ਤੁਹਾਨੂੰ ਇਹ ਵੀ ਸਾਰੀ ਖਾਦ ਹੈ।
ਨਹੀਂ, ਆ ਵੀ ਖਾਦ ਆ।
ਅੱਛਾ।
ਆਹ ਜਿਹੜੀ ਇਹ ਤਾਂ ਜਿੱਥੇ ਪਾਤੀ ਤੇ ਸਮਝ ਲਓ ਮੱਕੀ ਨੂੰ ਆਪਾਂ ਨੂੰ ਯੂਰੀਆ ਪਾਉਣ ਦੀ ਲੋੜ ਨਹੀਂ, ਨਾ DAP ਨਾ ਯੂਰੀਆ, ਤੇ ਸਾਰਾ ਇਹ ਤਾਂ ਇੱਕੋ ਹੀ ਕੰਮ ਕਰਦੀ ਹੈ ਇਹੀ ਚੀਜ਼।
ਹੂੰ। ਨਹੀਂ ਤੇ ਜਾਣਕਾਰੀ ਲੈ ਕੇ ਪਾਇਆ ਕਿ ਚਾਰ
ਹਾਂ ਹਾਂ, ਮੈਨੂੰ ਪੂਰਾ ਪਤਾ, ਜਦੋਂ ਮਰਜ਼ੀ ਪੁੱਛ ਲਓ। ਇਹ ਤਾਂ ਇਹਦੇ ਚਾਰ ਬਾਰੇ ਤਾਂ ਸਾਰਾ ਪਤਾ ਆਪਾਂ ਨੂੰ, ਐਵੇਂ ਨਾ ਕਿਸੇ ਦੇ ਫਾਸਟ ਫੂਡ ਜਾਓ ਮਗਰ ਪਸ਼ੂ ਸਾਰਾ ਤੇ।
ਨਹੀਂ ਤੁਸੀਂ ਬਾਈ ਇਹ ਪੱਧਰ ਥਾਂ 'ਚ ਹੀ ਪਾਇਆ, ਮੰਨ ਲਾ ਵੀ ਕਈ ਟੋਆ ਪੱਟ ਲੈਂਦੇ ਆ।
ਟੋਆ ਪੱਟ ਕੇ ਪਾਉਂਦੇ।
ਯਾਰ ਟੋਆ ਪਤਾ ਕੀ ਗੱਲ ਆ, ਹੁਣ ਮੀਂਹ ਬਾਹਲੇ ਪੈਣ ਲੱਗ ਗਏ, ਟੋਆ ਪਾਣੀ ਨਾਲ ਭਰ ਜਾਂਦਾ, ਸਾਰਾ ਗਲ ਜਾਂਦਾ।
ਅੱਛਾ ਜੀ,
ਇੱਕ ਜਿਹੜੀ ਆ ਖਾਦ ਤਿਆਰ ਕਰਨੀ ਹੈ ਜਿਹੜੀ ਆਪਾਂ ਆਹ, ਉਹ ਟੋਆ ਵਿੱਚ ਖਿੱਚ ਕੇ ਲੈ ਜਾਂਦਾ ਸੀ। ਇਹ ਤਾਂ ਅਸੀਂ ਪਾਂਡੋ ਮਿੱਟੀ ਪਾਈ ਹੈ ਵੀ ਥੱਲੇ ਨਾ ਖਿੱਚੇ, ਉਹੀ ਭਾਫ ਹੈ ਜਿਹੜੀ ਗਿੱਲ ਬਣੀ ਆ ਉਹ ਤਾਂ ਜਾਵੇ ਤੇ ਤਾਂ ਜਿਹੜੀ ਖਾਦ ਵੀ ਤਿਆਰ ਕਰਨੀ ਨਾ ਮੁੜ ਕੇ ਦੂਰੀ ਵਾਰ ਵੀ ਫੇਰ ਬੀਜਣੀ ਹੈ, ਠੀਕ ਹੈ ਨਾ।
ਅੱਛਾ। ਹੂੰ
ਠੀਕ ਹੈ ਜੀ।
ਇਹ ਤਾਂ ਚੀਜ਼ ਇਹ ਆ। ਤੇ ਵੀ ਮੈਂ ਹੁਣ ਇਹਨਾਂ ਨੂੰ ਇਹੀ ਕਹੀ ਜਾਂਦਾ ਸੀ, ਮੈਂ ਕਿਹਾ ਆਪਾਂ ਇਹਨੂੰ ਇਕੱਠੀ ਕਰ ਲਈਏ ਤੇ ਇਹ ਇੱਕ ਪਾਸੇ ਕਰ ਲਈਏ, ਐਵੇਂ ਕੋਈ ਆ ਕੇ ਇੱਥੋਂ ਭਰ ਕੇ ਲੈ ਗਿਆ ਜਾਂ ਕੁਛ ਵੀ ਹੈ। ਯਾਰ ਇਹ ਕੰਮ ਹੈ ਮਹਿੰਗੀ ਵਾਲੀ, ਹੁਣ ਮੰਗਣ ਵਾਲੇ ਵੀ ਤੂੰ।
ਹੂੰ। ਨਾਲੇ ਬਾਈ ਅਗਲਾ ਮੁੜ ਕੇ ਝੇਡਾ ਉਹ ਕਰਦਾ ਨਾ ਵੀ।
ਇਹ ਤਾਂ ਫਿਰ ਬਾਈ ਤੂੰ ਦੋ ਦੋ ਫਾਇਦੇ ਲੈਣਾ ਚਾਰ ਦੇ, ਨਾਲੇ ਤਾਂ ਪਸ਼ੂਆਂ ਨੂੰ ਪਾਉਣਾ ਹੈ, ਨਾਲੇ ਤੂੰ ਖਾਦ ਤਿਆਰ ਕਰਦਾ ਹੈ।
ਹੂੰ। ਖਾਦ ਤਿਆਰ ਕਰੀ ਜਾਂਦਾ ਹੈ। ਇਹ ਗਾਂਹ ਵਧੂ ਕਿਸਾਨ ਹੈ, ਇਹ
ਇਹ ਸਹੀ ਗਾਂਹ ਵਧੂ ਕਿਸਾਨ ਹੈ ਇਹ,
ਅੱਜ ਦੇ ਟਾਈਮ 'ਚ
ਗਾਂਹ ਵਧੂ ਕਿਸਾਨ। ਹੂੰ
ਤਜਰਬੇਕਾਰ।
ਪਤਾ ਕੀ ਹੈ, ਅੱਜ ਦੇ ਟਾਈਮ 'ਚ ਜੇ ਆਪਾਂ ਇਸੇ ਚੀਜ਼ਾਂ ਤੋਂ ਕੰਮ ਲਵਾਂਗੇ ਉਹ ਬੰਦਾ ਕਾਮਯਾਬ ਹੈ। ਹੁਣ ਕਈ ਤਿੰਨ ਤਿੰਨ ਚਾਰ ਚਾਰ ਫਸਲਾਂ ਕੱਢੀ ਜਾਂਦੇ ਆ, ਤੇ ਆਪਾਂ ਇਹ ਫਸਲ ਤੋਂ ਆਪਦਾ ਕੰਮ ਨਹੀਂ ਲੈ ਸਕਦੇ, ਖਾਦ ਰੇਹ ਤਿਆਰ ਨਹੀਂ ਕਰ ਸਕਦੇ,
ਹੂੰ। ਕਰ ਕਰ ਸਕਦੇ, ਕਰ ਸਕਦੇ।
ਨਹੀਂ ਨਹੀਂ, ਕਰ ਸਕਦੇ ਆ ਬਾਈ,
ਠੀਕ ਹੈ। ਹੁਣ ਨਾ DAP ਦੀ
ਹੂੰ
ਕਰ ਸਕਦੇ ਆ।
ਲੋੜ ਹੈ, ਨਾ ਯੂਰੀਆ ਦੀ ਲੋੜ ਹੈ, ਸਾਰਾ ਕੁਛ ਇਸੇ ਨੇ ਵਿੱਚੋਂ ਹੀ ਤਿਆਰ ਕਰਤਾ।
ਹੂੰ। ਠੀਕ ਹੈ।
ਨਹੀਂ ਨਹੀਂ, ਮੈਂ ਤਾਂ ਪਹਿਲਾਂ ਹੀ ਮੈਂ ਆਖਿਆ ਬਾਈ ਕੋਲੇ ਚੱਲਦੇ ਆ, ਨਾਲੇ ਤਾਂ ਆਪਾਂ ਕਣਕ ਦਾ ਕਹਿ ਆਉਣੇ ਆ।
ਹੂੰ।
ਉਹ ਤਜਰਬੇਕਾਰ ਬੰਦਾ, ਕਣਕ ਵਧੀਆ ਵੱਢਦਾ ਹੈ, ਤੇ ਨਾਲੇ ਤੈਨੂੰ ਪਤਾ ਹੈ ਵੀ ਇਹਦਾ ਦਿਮਾਗ ਇਹਦੇ ਨਾਲ ਹੀ ਹੈ।
ਨਾਲੇ ਚਾਰ ਦੀ ਸਿੱਖਿਆ ਲੈ ਲਾਂਗੇ। ਹੂੰ। ਇਹਦੇ ਨਾਲ ਹੀ ਹੈ।
ਚੰਗਾ ਹੋ ਗਿਆ ਅੱਜ ਬੇਇੱਜ਼ਤੀ ਤੋਂ ਬਚ ਗਏ। ਮੈਂ ਤੁਹਾਨੂੰ ਉਦੋਂ ਦਾ ਕਹੀ ਜਾਂਦਾ ਇਹਨੂੰ ਕਿਸੇ ਪਾਸੇ ਢੱਕ ਦਿਓ, ਆ ਕੇ ਪੁੱਛਣਗੇ। ਅੱਜ ਤਾਂ ਚਲੋ ਉਹਨੂੰ ਉਸਦਾ ਕਹਿਤਾ ਵੀ ਇਹ ਖਾਦ ਤਿਆਰ ਕਰੀ ਹੈ ਤੇ ਬੇਇੱਜ਼ਤੀ ਵਾਲਾ ਕੰਮ ਹੈ, ਇਹਨੂੰ ਕੱਲ੍ਹ ਨੂੰ ਢੱਕ ਦਿਓ ਚੰਗਾ, ਇਹਨੂੰ ਜਾਂ ਅੱਜ ਹੀ ਇਹਨੂੰ ਇੱਕ ਪਾਸੇ ਇਕੱਠਾ ਕਰਕੇ ਢੱਕ ਦਿਓ। ਯਾਰ ਨਿੱਤ ਨਿੱਤ ਨਾਲੇ ਆਪਾਂ ਕਿਹਨੂੰ ਕਿਹਨੂੰ ਗੱਪ ਮਾਰੀ ਚੱਲਾਂਗੇ, ਠੀਕ ਹੈ ਨਾ। ਗੱਪ ਵੀ ਕਿਸੇ ਕੋਲੇ ਚੱਲ ਜਾਂਦਾ, ਕਈ ਕੋਈ ਨੌਲੇਜ ਵਾਲਾ ਬੰਦਾ ਆ ਜਾਂਦਾ ਤਾਂ ਚੱਲ ਸ਼ੁਕਰ ਹੈ ਇਹ ਆਪਣੀ ਮੰਨ ਗਏ ਇਹ, ਤੇ ਨਹੀਂ ਤਾਂ ਅਗਲੇ ਕਹਿੰਦੇ ਤੁਸੀਂ ਇਹ ਕੀ ਝੂਠ ਬੋਲੀ ਜਾਂਦੇ ਤੁਸੀਂ।
ਲੈ ਦੱਸ ਯਾਰ, ਆਪਾਂ ਨੂੰ ਚਾਰ ਦਾ ਹਨਾ, ਵੀ ਤੂੰ ਚਾਰ ਪਾਲਿਆ ਦਾ ਮਤਲਬ ਸਾਨੂੰ ਚਾਰੇਂਗਾ?
ਹਾਂ,
ਸੁਣੀਏ ਗੱਲ ਐ ਵੀ ਚਾਰ ਤਾਂ ਗਾਲ ਲਿਆ ਸਾਰਾ, ਤੇ ਕਹਿੰਦਾ ਆਪਾਂ ਨੂੰ ਐ ਵੀ ਇਹ ਵੀ ਐ ਕਰਕੇ ਤਾਂ ਬਾਇਓ ਖਾਦ ਤਿਆਰ ਕਰਨੀ ਹੈ।
ਉਹੀ ਤਾਂ ਗੱਲ ਹੈ। ਹਾਂ ਹਾਂ,
ਇਹ ਕਿਹੜੇ ਕਿੱਥੇ ਕਿਹੜੇ ਕਿਤਾਬ 'ਚ ਲਿਖਿਆ ਵੀ ਇਹ ਬਾਇਓ ਖਾਦ ਵੀ ਤਿਆਰ ਹੋ ਜਾਂਦੀ ਹੈ?
ਮੈਂ ਤਾਂ ਪਹਿਲੀ ਵਾਰ ਦੇ ਸੁਣਿਆ।
ਤੇ ਬੰਦਾ ਤਾਂ ਚੰਗਾ ਹੈ ਇਹ ਯਾਰ, ਆਪਣੇ ਨਾਲ ਝੂਠ ਕਾਹਤੋਂ ਮਾਰਦਾ?
ਹਾਂ,
ਸਹੀ ਸਿੱਖਿਆ ਕਿਉਂ ਨਹੀਂ ਦਿੰਦਾ?
ਕੀ ਕਹਿ ਸਕਦਾ।
ਬਈ ਗਲ ਗਿਆ ਤਾਂ ਬਈ ਤੁਸੀਂ ਨਾ ਪਾ ਜਾਓ, ਤੁਸੀਂ ਕਿਸੇ ਚੰਗੇ ਮਾਹਰ ਬੰਦੇ ਨੂੰ ਪੁੱਛ ਕੇ ਹੋਵੇ, ਵੀ ਕਿਸੇ ਮਾਹਰ ਬੰਦੇ ਨੂੰ ਪੁੱਛ ਕੇ ਪਾ ਲਓ ਬਾਈ।
ਹਾਂ, ਵੀ ਚੱਲ ਤੇਰਾ ਤਾਂ ਨੁਕਸਾਨ ਹੋ ਗਿਆ, ਕਿਸੇ ਹੋਰ ਤਾਂ ਨਾ ਹੋਵੇ ਕਿਸੇ ਦਾ। ਹਾਂ,
ਜਵਾਨ ਭਲਾਈ ਦਾ ਅਸਲ ਜ਼ਮਾਨਾ ਨਹੀਂ।
ਹੈ ਨਹੀਂ ਜ਼ਮਾਨਾ ਬਾਈ।
ਭਰਾ ਮੇਰਾ, ਕਿਸੇ ਨੂੰ ਆਪਾਂ ਨਾ ਹੀ ਪੁੱਛਿਆ ਕਰ।
ਹਾਂ, ਹਾਂ, ਹਾਂ।
ਭਲਾ ਗਲਤ ਹੁੰਦਾ ਕੰਮ, ਭਲਾ ਸਹੀ ਹੋ ਜੇ, ਇਹ ਤਾਂ ਆਪਾਂ ਆਪ ਹੀ ਕਰਿਆ ਕਰ।
ਆਪ ਹੀ ਕਰਿਆ ਕਰਗੇ।
ਵੀਡੀਓ ਬਣਾਉਣ ਦਾ ਇੱਕੋ ਇੱਕ ਮਕਸਦ ਹੈ ਜੀ, ਕਿਸੇ ਨੂੰ ਸਹੀ ਜਾਣਕਾਰੀ ਮਿਲ ਸਕੇ, ਇੱਕ ਦਾ ਨੁਕਸਾਨ ਹੋਇਆ ਹੋਵੇ, ਉਹਦੇ 'ਚ ਦੂਜੇ ਦਾ ਨੁਕਸਾਨ ਨਾ ਹੋਵੇ।
ਨਾ ਹੋਵੇ।
ਠੀਕ ਹੈ।
ਗੱਲ ਬੰਦੇ ਨੂੰ ਹਰੇਕ ਨੂੰ ਸਹੀ ਦੱਸੋ।
ਹਾਂ।
ਤੇ ਉਹਦੇ 'ਚ ਕੋਈ ਤੁਹਾਡੀ ਬੇਇੱਜ਼ਤੀ ਨਹੀਂ, ਜੇ ਤੁਸੀਂ ਸਹੀ ਦੱਸੋਗੇ ਤਾਂ ਗਾਂਹ ਨੂੰ ਤੁਸੀਂ ਵੀ ਉਹ ਤੁਹਾਨੂੰ ਕੋਈ ਰਾਏ ਦੇ ਸਕਦਾ।
ਹਾਂ, ਭਲਾ ਹੋ ਸਕਦਾ ਹੈ।
ਭਲਾ ਹੋ ਸਕਦਾ।
ਵੀ ਜੇ ਤੁਹਾਡਾ ਨੁਕਸਾਨ ਹੋਇਆ, ਗਾਂਹ ਕਿਸੇ ਦਾ ਹੋਰ ਤਾਂ ਨਾ ਹੋਵੇ, ਉਹ ਤਾਂ ਬਚ ਸਕੇ।
ਉਹ ਬਚ ਸਕੇ।
ਆਪਦਾ ਸੁਧਾਰ ਕਰ ਸਕੇ। ਤੁਸੀਂ ਉਹਨੂੰ ਦੱਸੋ ਵੀ ਸਾਥੋਂ ਕੀ ਗਲਤੀ ਰਹੀ ਹੈ।
ਹਾਂ, ਵੀ ਆਹ ਗਲਤੀ ਰਹੀ ਹੈ ਸਾਥੋਂ।
ਵੀ ਰੇਹ ਸਪਰੇਅ ਜਾਂ ਕੋਈ ਵੀ ਅਗਲੇ ਨੂੰ ਸਹੀ ਦੱਸੋ ਵੀ ਆਹ ਕਰਿਆ, ਜਿਹਦਾ ਕੋਈ ਚੰਗਾ ਹੋਇਆ, ਉਹ ਉਹਦੀ ਜਾਣਕਾਰੀ ਜ਼ਰੂਰ ਸਾਂਝੀ ਕਰੋ ਤਾਂ ਜੋ ਆਪਣੇ ਕਿਸਾਨ ਸਾਰੇ ਬਰੋਬਰ ਰਹਿਣ, ਇਹਦਾ ਨੁਕਸਾਨ ਨਾ ਹੋ ਸਕੇ। ਹਾਂਜੀ, ਸਾਨੂੰ ਵੀਡੀਓ ਬਾਹਲੀ ਐਡਿਟ ਨਹੀਂ ਕਰਨੀ ਆਉਂਦੀ, ਜਿਹੋ ਜਿਹੀ ਬਣੀ ਹੈ, ਜੇ ਚੰਗੀ ਬਣੀ ਹੈ ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ।
ਬਹੁਤ ਬਹੁਤ ਧੰਨਵਾਦ ਹੋਊਗਾ।
ਧੰਨਵਾਦ। Thank you.
ਝੇਡਾ ਉਹ ਕਰਦਾ ਨਾ ਵੀ ਖੜ ਜਾ, ਕੱਟ ਦੇ ਤੂੰ ਮਾੜਾ ਇੱਕ ਮਿੰਟ।
ਦਿਓ ਵੀ ਕੋਈ ਕਿਸੇ ਇੱਕ ਨਾਲ ਕੋਈ ਆਪਣਾ ਖੜ ਜਾ, ਬੰਦ।
ਆਪ ਨਾ ਸਿਆਣੇ ਬਣੋ।
ਚੱਲ, ਚੱਲੀ ਜਾਣ ਦੇ, ਕੱਟ ਲਾਂਗੇ ਵੀਡੀਓ।